ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਸਰਕਾਰ ਖਿਲਾਫ ਪ੍ਰਦਰਸ਼ਨ, railway track ਜਾਮ ਕਰਕੇ punjab sarkar ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਮੰਗਾਂ ਨਾ ਮੰਨੇ ਜਾਣ ਤੇ ਸਰਕਾਰ ਖਿਲਾਫ ਕੱਢਿਆ ਗੁੱਸਾ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਨਾਭਾ ਬਲਾਕ ਦੇ ਪਿੰਡ ਕਕਰਾਲਾ ਦੇ ਵਿੱਚ punjab sarkar ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ railway track ਜਾਮ ਕਰਕੇ punjab sarkar ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਾਭਾ railway track ਨੂੰ ਜਾਮ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਦੀਆਂ ਔਰਤਾਂ ਵੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਈਆਂ। ਮਜ਼ਦੂਰਾਂ ਦੀਆਂ ਮੰਗਾਂ ਸਨ ਕਿ ਲਾਲ ਲਕੀਰ ਦੇ ਅੰਦਰ ਪਲਾਟਾਂ ਦੀ ਰਜਿਸਟਰੀ ਕੀਤੀ ਜਾਵੇ ਅਤੇ ਮਜ਼ਦੂਰਾਂ ਦੀ ਦਿਹਾੜੀ 1000 ਰੁਪਏ ਤੱਕ ਕੀਤੀ ਜਾਵੇ, ਜਿਸ ਦੇ ਕਾਰਨ ਅਸੀਂ ਬਾਰ-ਬਾਰ punjab sarkar ਤੋਂ ਸਮਾਂ ਮੰਗਿਆ, ਪਰ ਸਾਨੂੰ ਸਮਾਂ ਨਹੀਂ ਦਿੱਤਾ ਗਿਆ, ਜਿਸ ਕਰਕੇ ਉਹਨਾਂ ਦੇ ਵੱਲੋਂ ਮਜਬੂਰਨ ਇਹ ਧਰਨਾ ਲਗਾਇਆ ਗਿਆ। ਇਸ ਮੌਕੇ ਤੇ ਉਹਨਾਂ ਦੇ ਆਗੂਆਂ ਨੇ ਇਹ ਵੀ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਇਹ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ।
ਸਾਡੀਆਂ ਮੰਗਾਂ ਨੇ ਜਿਹੜੀਆਂ ਜੀ, ਇੱਕ ਤਾਂ ਸਾਡਾ ਦਿਹਾੜੀ ਦਾ ਮਸਲਾ, ਇੱਕ ਜਿਹੜਾ ਮੁੱਖ ਮਸਲਾ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਉਹ ਲੈਂਡ ਸੀਲਿੰਗ ਐਕਟ ਆ। ਲੈਂਡ ਸੀਲਿੰਗ ਦੇ ਐਕਟ ਦੇ ਮੁਤਾਬਕ 17 ਕਿੱਲੇ ਤੋਂ ਵੱਧ ਕੋਈ ਜ਼ਮੀਨ ਰੱਖ ਨਹੀਂ ਸਕਦਾ। ਜਿਹੜੀ ਉੱਪਰ ਵਾਲੀ ਜ਼ਮੀਨ ਆ ਉਹ ਬੇਜ਼ਮੀਨੇ ਕਿਸਾਨਾਂ 'ਚ, ਬੇਜ਼ਮੀਨੇ ਮਜ਼ਦੂਰਾਂ ਦੇ ਵਿੱਚ, ਉਹਨਾਂ 'ਚ ਵੰਡੀ ਜਾਣੀ ਚਾਹੀਦੀ ਹੈ। ਜਿਹੜਾ ਮੁੱਖ ਮਸਲਾ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ। ਜਦੋਂ ਹੁਣ ਕਿਸਾਨ ਟ੍ਰੇਨਾਂ ਰੋਕਦੇ ਨੇ, ਆਪਦੇ ਹੱਕ ਮੰਗਦੇ ਨੇ, ਉਹਨਾਂ ਨੇ ਕੱਲ੍ਹ ਪ੍ਰੋਗਰਾਮ ਦਿੱਤਾ, ਉਹਨਾਂ ਨੂੰ punjab sarkar ਨੇ ਇਹ ਕਿਹਾ ਵੀ ਤੁਸੀਂ ਸਾਨੂੰ ਐਂ ਦੱਸੋ ਵੀ ਜਗ੍ਹਾ ਕਿਹੜੇ ਟਰੈਕ ਤੇ ਬੈਠਣਾ ਜਾ ਕੇ। ਫਿਰ ਜਦੋਂ ਮਜ਼ਦੂਰ ਆਪਦਾ ਹੱਕ ਮੰਗਦੇ ਨੇ, ਮਜ਼ਦੂਰਾਂ ਨਾਲ ਵਿਤਕਰਾ ਕਿਉਂ? ਕਿਤੇ ਨਾ ਕਿਤੇ ਜਿਹੜਾ ਜਾਤੀ ਤੌਰ ਤੇ ਇਹ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇਹ ਕਿਹੜਾ ਵਰਗ ਹੈਗਾ? ਇੱਕ ਆਪਾਂ ਕਹਿ ਸਕਦੇ ਲੁੱਟਣ ਵਾਲਿਆਂ ਦਾ, ਇੱਕ ਜਿਹੜੇ ਲੁੱਟੇ ਜਾਣ ਵਾਲਿਆਂ ਦਾ। ਤੇ ਜਿਹੜੇ ਲੁੱਟੇ ਜਾਣ ਵਾਲੇ ਲੋਕ ਨੇ ਇਹ ਆਪਦਾ ਹੱਕ ਵੀ ਨਹੀਂ ਮੰਗ ਸਕਦੇ। ਜਿਹੜੇ ਭਾਰਤੀ ਸੰਵਿਧਾਨ ਦੇ ਵਿੱਚ ਸਾਰੀਆਂ ਸੋਧਾਂ ਹੋ ਰਹੀਆਂ ਨੇ, ਉਸ ਮੁਤਾਬਕ ਜਿਹੜੇ ਇਹ ਲੋਕਾਂ ਦੇ ਹੱਕ ਨੇ ਖੋਹੇ ਜਾ ਰਹੇ ਨੇ। ਤੇ ਉਹਦੇ ਪੱਖ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਆ ਉਹ ਤਾਂ ਹੈਗੀ ਹੈਗੀ ਆ, ਨਾਲ ਨਾਲ ਜਿਹੜੀ ਭਗਵੰਤ ਮਾਨ ਸਰਕਾਰ ਆ ਉਹ ਵੀ ਹੈ। ਹੁਣ ਭਗਵੰਤ ਮਾਨ ਸਰਕਾਰ ਜਿਹੜੇ ਲੋਕ ਮਜ਼ਦੂਰ ਲੋਕ ਨੇ ਆਪਦਾ ਹੱਕ ਮੰਗਦੇ ਨੇ, ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ ਤੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਕਰ ਪਾਉਂਦੇ ਪੂਰਾ, ਉਹ ਪਰਿਵਾਰਾਂ ਨੂੰ, ਉਹ ਲੋਕਾਂ ਨੂੰ ਸਿੱਖਿਆ ਤੋਂ ਵਾਂਝੇ ਰੱਖਣ ਵਾਸਤੇ, ਆਰਥਿਕ ਤੌਰ ਤੇ ਕਮਜ਼ੋਰ ਕਰਨ ਵਾਸਤੇ ਹਰ ਇੱਕ ਜਿਹੜੀ ਯਤਨ ਕਰ ਰਹੀ ਆ। ਸਾਡਾ ਜਿਹੜਾ ਹੱਕ ਆ ਸਾਨੂੰ ਪ੍ਰੋਟੈਸਟ ਕਰਨ ਦਾ, ਉਹ ਵੀ ਸਾਨੂੰ ਪੂਰਨ ਤੌਰ ਤੇ ਨਹੀਂ ਹੈਗਾ ਵੀ ਅਸੀਂ ਆ ਕੇ ਅਸੀਂ ਕੋਈ ਮੰਗ ਰੱਖ ਸਕੀਏ ਜਾਂ ਮੰਗ ਮੰਨ ਸਕੀਏ। ਉਸ ਤੋਂ ਬਾਅਦ ਜੇ ਅਸੀਂ ਕਿਸੇ ਵੀ ਸਰਕਾਰੀ ਦਾਇਰੇ ਦੇ ਗੇਟਾਂ ਅੱਗੇ ਜਾਂਦੇ ਆ ਤਾਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ ਖੜਾ ਕਰ ਦਿੱਤਾ ਜਾਂਦਾ ਵੀ ਇਹਨਾਂ ਨੂੰ ਉਰੇ ਪਹੁੰਚਣ ਨਾ ਦਿੱਤਾ ਜਾਵੇ।
ਕੱਲ 10 ਤਰੀਕ ਦਾ ਕਿਸਾਨ ਜਥੇਬੰਦੀਆਂ ਦਾ ਜਿਹੜਾ ਸੱਦਾ ਦਿੱਤਾ ਹੋਇਆ ਸੀਗਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਟਰੈਕ ਜਾਮ ਕਰਨਗੇ, ਉਦੋਂ ਜਿਹੜਾ ਕਿਸਾਨ ਬਿਲਕੁਲ ਜਿਹੜੇ ਕਿਸਾਨਾਂ ਪੱਖੀ ਹੋ ਕੇ ਖੜ ਜਾਂਦੀ ਹੈ ਸਰਕਾਰ, ਬਿਲਕੁਲ ਉਹਨਾਂ ਨਾਲ ਨਰਮ ਰਵੱਈਆ ਜਿਹੜਾ ਅਖਤਿਆਰ ਕਰਦੀ ਆ, ਕੋਈ ਉਹਨਾਂ ਦਾ ਆਗੂ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਜਦੋਂ ਮਜ਼ਦੂਰ ਆਗੂ ਜਿਹੜੇ ਇਹ ਸੱਦਾ ਦਿੰਦੇ ਨੇ, ਸਵੇਰ ਤੋਂ ਹੀ ਅੱਜ ਜਿਹੜੀਆਂ ਸਰਕਾਰ ਨੇ ਸਾਡੇ ਜਿਹੜੇ ਆਗੂਆਂ ਦੀਆਂ ਅਰੈਸਟਾਂ ਕਰਨੀਆਂ ਸ਼ੁਰੂ ਕਰਤੀਆਂ ਦੀਆਂ, ਘਰੇ 'ਚ ਛਾਪੇਮਾਰੀ ਕੱਲ੍ਹ ਦੀ ਚੱਲ ਰਹੀ ਹੈਗੀ। ਬਹੁਤ ਸਾਰੇ ਲੋਕਾਂ ਨੂੰ ਜਿਹੜਾ ਰਸਤੇ ਦੇ ਵਿੱਚ ਵਹੀਕਲਾਂ ਨੂੰ ਰੋਕ ਕੇ ਉਹਨਾਂ ਨੂੰ ਇਹ ਜਿਹੜੇ ਵਾਹੀਕਲ ਲੈ ਕੇ ਆ ਰਹੇ ਤੇ ਕਿ ਅਸੀਂ ਇਹਨਾਂ ਨੂੰ ਬਾਉਂਡ ਕਰ ਦਾਂਗੇ, ਤੁਹਾਡੇ ਤੇ ਪਰਚਾ ਕਰ ਦਾਂਗੇ, ਤੁਸੀਂ ਉੱਥੇ ਜਾਣਾ ਨਹੀਂ, ਦੂਰ ਦੂਰ ਲਿਜਾ ਕੇ ਜਿਹੜਾ ਛੱਡਿਆ ਗਿਆ ਹੈਗਾ। ਤੇ ਸਾਡੇ ਜਿਹੜਾ ਜਿੰਨੇ ਵੀ ਸਾਥੀ ਬਚੇ ਤੇ ਕਿਉਂਕਿ ਹੋਰ ਸਾਡੇ ਲਈ ਕੋਈ ਚਾਰਾ ਨਹੀਂ ਸੀਗਾ, ਸਰਕਾਰ ਦੀ ਨਿਗਾਹ ਇੱਧਰ ਨੂੰ ਵੀ ਤੀ, ਨਾਭੇ ਜਾਂ ਪਟਿਆਲੇ ਅਮਰਗੜ੍ਹ ਤੋਂ ਕਿੰਨੇ ਕੁ ਲੋਕ ਆਉਂਦੇ ਨੇ, ਤਾਂ ਸਾਡੇ ਲਈ ਰਸਤਾ ਇਹੀ ਰਹਿ ਗਿਆ ਸੀ ਕਿ ਹੁਣ ਅਸੀਂ ਇਸ ਟਰੈਕ ਨੂੰ ਜਾਮ ਕਰੀਏ, ਆਪਦੀ ਗੱਲ ਹੈ ਜਿਹੜੀ ਸਰਕਾਰ ਤੱਕ ਲੈ ਕੇ ਜਾਈਏ। ਪਹਿਲਾਂ ਹੈਗਾ ਤਾਂ ਇਹ ਸਾਡਾ ਪੂਰੇ ਪੰਜਾਬ ਦਾ ਹੀ ਸੀਗਾ, ਪਰ ਸਾਡੇ ਵੱਲੋਂ ਜਿਹੜਾ ਇੱਕ ਧੂਰੀ ਵਾਲਾ ਜੰਕਸ਼ਨ ਹੈ ਜਿਹੜਾ ਉੱਥੇ ਪ੍ਰੋਗਰਾਮ ਸੀਗਾ, ਧੂਰੀ ਵਾਲੇ ਤੋਂ ਪਹਿਲਾਂ ਹੀ ਜਿਹੜਾ ਸਾਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਪਤਾ ਲੱਗ ਗਿਆ ਵੀ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰਤਾ। ਜੇ ਸਾਨੂੰ ਉੱਥੇ ਗਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਤਾਂ ਗੱਲ ਵੱਖਰੀ ਸੀ, ਜਦੋਂ ਘਰਾਂ ਦੇ ਵਿੱਚੋਂ ਚੱਕਣ ਲੱਗੇ ਸਾਨੂੰ ਇਹ ਸਟੈਪ ਆ ਜਿਹੜਾ ਲੈਣਾ ਪਿਆ।
ਇਹ ਹੁਣ ਕਦੋਂ ਤੱਕ ਰਹੇਗਾ ਤੁਹਾਡਾ?
ਇਹ ਸਾਡਾ 4 ਵਜੇ ਤੱਕ ਜਿਹੜਾ ਸੱਦਾ ਦਿੱਤਾ ਹੋਇਆਗਾ ਜਥੇਬੰਦੀ ਦਾ, ਤੇ 4 ਵਜੇ ਤੱਕ ਇਹਨੂੰ ਅਸੀਂ ਰੈਗੂਲਰ ਚਾਲੂ ਰੱਖਾਂਗੇ। ਤੇ ਕੇਂਦਰ ਦੇ ਮੰਤਰੀ ਨਾਲ ਅਸੀਂ ਮੀਟਿੰਗ ਦੀ ਮੰਗ ਕਰਦੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਤਾਂ ਸਾਡੀ ਸੁਣ ਨਹੀਂ ਰਹੀ ਹੈਗੀ, ਇੱਥੋਂ ਦਾ ਕੋਈ ਵੀ ਮੰਤਰੀ ਸਾਡੀ ਗੱਲ ਨਹੀਂ ਸੁਣ ਰਿਹਾ। ਇਸ ਕਰਕੇ ਕੇਂਦਰ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੀ ਗੱਲ ਹੈ ਜਿਹੜੀ ਆ ਕੇ ਸੁਣੇ।
ਅਸੀਂ ਸਰਕਾਰ ਤੋਂ ਜੀ ਮੰਗ ਕਰਦੇ ਹਾਂ ਜੀ, ਜਿਹੜੇ ਸਾਡੇ ਮੰਗਾਂ ਨੇ ਜੀ ਉਹ ਜਲਦ ਤੋਂ ਜਲਦ ਲਾਗੂ ਕੀਤੇ ਜਾਣ ਜੀ। ਇਹਦੇ ਵਿੱਚ ਦੋ ਤਿੰਨ ਮੰਗਾਂ ਨੇ ਸਾਰੇ, ਇੱਕ ਲਾਲ ਲਕੀਰ ਵਾਲੀ ਜੀ, ਇੱਕ ਪਲਾਟਾਂ ਦਾ ਮਸਲਾ ਜੀ। ਹੁਣ ਪ੍ਰਸ਼ਾਸਨ ਸਾਡੇ ਨਾਲ ਸਰੇਆਮ ਧੱਕਾ ਕਰ ਰਿਹਾ ਜੀ ਇਹ ਗੱਲ ਦਾ ਵੀ ਇਹ ਟਰੈਕ ਖਾਲੀ ਕਰ ਦੇਣ ਜੀ। ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ, ਜਦੋਂ ਕਿ ਸਾਡੇ ਸਵੇਰੇ ਮਜ਼ਦੂਰ ਆਗੂ ਜਿਹੜੇ ਮੇਨ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਨੇ। ਇਹ 15-20 ਬੰਦੇ ਨੇ ਜਿਹਨੂੰ ਇਹਨਾਂ ਨੇ ਗ੍ਰਿਫਤਾਰ ਕਰ ਰੱਖਿਆ ਜੀ। ਅਸੀਂ ਇਹੀ ਮੰਗ ਕਰਦੇ ਸਰਕਾਰ ਤੋਂ ਜੀ, ਸਾਡੇ ਬੰਦਿਆਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ ਜੀ। ਔਰ ਇਹ ਅਸੀਂ ਘੱਟੋ ਘੱਟ ਹੋਵਾਂਗੇ ਜੀ ਚਾਰ ਪੰਜ ਚਾਰ ਬੰਦਾ ਜੀ, 400 ਬੰਦਾ ਲਗਭਗ ਜੀ।
ਇਹ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਜੀ, ਕਾਉਂਸਲਿੰਗ ਕਰ ਰਹੇ ਹਾਂ ਵੀ ਇੱਥੇ ਜਿਹੜਾ ਇਸ ਤਰੀਕੇ ਨਾਲ ਬੈਠਣਾ ਜਿਹੜਾ ਗੈਰ ਕਾਨੂੰਨੀ ਹੈ। ਇਹਨਾਂ ਨੂੰ ਸਮਝਾ ਰਹੇ ਹਾਂ, ਕਾਉਂਸਲਿੰਗ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਦੇਖਾਂ ਜੀ ਕੀ ਕਹਿੰਦੇ ਨੇ, 5 ਮਿੰਟ ਦਾ ਅਸੀਂ ਟਾਈਮ ਦਿੱਤਾ ਹੋਇਆ।
ਕਿਹੜੀ ਕਿਹੜੀ ਜਥੇਬੰਦੀ ਹੈ ਜੀ ਇਹ?
ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ, ਇੱਕ ਹੋਰ ਇਹਨਾਂ ਦੇ ਨਾਲ kisan majdur ਉਹ ਹੈ ਜੀ ਯੂਨੀਅਨ ਜੀ।
ਕੀ ਕੀ ਮੰਗਾਂ ਨੇ ਜੀ ਇਹਨਾਂ ਦੀਆਂ?
ਪੰਜ ਛੇ ਮੰਗਾਂ ਨੇ ਜੀ ਤੇ ਜ਼ਮੀਨ ਦੇ ਸੰਬੰਧ ਚ ਜੋ ਹੋਰ ਸਾਰੀਆਂ ਅਸੀਂ ਜੀ ਜਿਹੜੇ ਇਹਨਾਂ ਨੂੰ ਸਾਨੂੰ ਲਿਖ ਕੇ ਦੇਣਗੇ ਜੀ ਉਹਦੇ ਵਾਸਤੇ। ਇਹ ਤਾਂ ਇਹਨਾਂ ਦਾ ਪ੍ਰੋਗਰਾਮ ਤਾਂ ਇੱਥੇ ਤਾਂ ਹੈ ਨਹੀਂ ਸੀ ਕੋਈ, ਵੈਸੇ ਸਟੇਟ ਦੇ ਵਿੱਚ ਸੀ ਅੱਜ 4 ਵਜੇ ਤੱਕ ਦਾ। ਹਾਂਜੀ ਹਾਂਜੀ।
ਇਹ ਕਿਹੜੇ ਕਿਹੜੀਆਂ ਟ੍ਰੇਨਾਂ ਪ੍ਰਭਾਵਿਤ ਹੋ ਰਹੀਆਂ ਨੇ ਫਿਰ ਹੁਣ ਇਸ ਦੇ ਨਾਲ?
ਇਹਦੀ ਡਿਟੇਲ GRP ਤੋਂ ਲੈ ਕੇ ਅਸੀਂ ਦੇਵਾਂਗੇ ਜੀ।